Kangana Ranaut ਦਾ ਪੰਜਾਬ ਦੇ ਨਾਲ ਛੱਤੀ ਦਾ ਅੰਕੜਾ ਰਿਹਾ। ਉਹਦੀ ਫਿਲਮ ਅੱਜ ਐਮਰਜੈਂਸੀ ਰਿਲੀਜ਼ ਹੁੰਦੀ ਹੈ। ਪੰਜਾਬ ਦੇ ਵਿੱਚ ਕਿਤੇ ਵੀ ਫਿਲਮ ਨਹੀਂ ਚੱਲਣ ਦਿੱਤੀ ਗਈ। Kangana ਰਣੌਤ ਨਾਰਾਜ਼ ਬਹੁਤ ਹੈਗੀ ਪੰਜਾਬ ਤੋਂ।
ਦੇਖੋ, ਉਹਦੀ ਨਾਰਾਜ਼ਗੀ ਵਾਸਤੇ ਖੁਦ ਜ਼ਿੰਮੇਵਾਰ ਆ। ਇੰਡੀਆ ਦੇ ਵਿੱਚ, ਬਾਲੀਵੁੱਡ ਦੁਨੀਆ ਦੇ ਵਿੱਚ ਕਿੰਨੇ ਲੋਕ ਕੰਮ ਕਰਦੇ ਹੈਗੇ ਨੇ, ਹਜ਼ਾਰਾਂ ਦੀ ਗਿਣਤੀ ਵਿੱਚ ਕੰਮ ਕਰਦੇ, ਸੈਂਕੜੇ ਐਕਟਰ ਨੇ, ਸੈਂਕੜੇ ਐਕਟਰਸ ਨੇ, ਉਹਨਾਂ ਦੀ ਤਾਂ ਨਹੀਂ ਕਦੀ ਪੰਜਾਬ ਦੇ ਵਿੱਚ ਫਿਲਮ ਰੁਕੀ, ਕਿਉਂਕਿ ਤੁਸੀਂ ਨਾ ਤੇ ਐਕਟਰ ਸੀ ਤੇ ਨਾ ਤੁਸੀਂ ਤੁਸੀਂ ਕਲੀਅਰ ਕੱਟ ਪੋਲੀਟੀਸ਼ੀਅਨ ਹੀ, ਉਹ ਪੋਲੀਟੀਸ਼ੀਅਨ ਜਿਹੜੇ ਸਿੱਖਾਂ ਦੇ ਖਿਲਾਫ ਤੁਸੀਂ ਜ਼ਹਿਰ ਘੋਲਿਆ ਹੈਗਾ। ਹੁਣ ਫਿਰ ਉਹ ਜਿਹੜੇ ਪੰਜਾਬ ਦੇ ਵਿੱਚ ਵੱਸਦੇ ਜਿਹੜੇ ਲੋਕ, ਉਹ ਤੇਰੀ ਫਿਲਮ ਕਿਉਂ ਦੇਖਣ, ਕਿਉਂ ਲੱਗਣ ਦੇਣ? ਤੂੰ ਇੰਨਾ ਮਾੜਾ ਚੰਗਾ ਬੋਲਿਆ ਹੈਗਾ, ਸਿੱਖਾਂ ਵਿਰੁੱਧ ਬੋਲਿਆ, ਤੂੰ ਅੱਤਵਾਦੀ ਦਾ, ਖਾਲਿਸਤਾਨੀ ਦੱਸਿਆ, ਸਾਡੀਆਂ ਬੀਬੀਆਂ ਨੂੰ ਤੂੰ ਦਿਹਾੜੀ ਵਾਲੀਆਂ ਬੀਬੀਆਂ ਦੱਸਿਆ ਹੈਗਾ, ਤੈਨੂੰ ਕਿਵੇਂ ਮਾਫ ਕੀਤਾ ਜਾ ਸਕਦਾ? ਹਾਲਾਂਕਿ ਇਹ ਲੜਾਈ ਦਾ ਖਤ ਅੰਤ ਹੋਣਾ ਚਾਹੀਦਾ, ਲੜਾਈ ਖਤਮ ਹੋਣੀ ਚਾਹੀਦੀ, ਪਰ ਬੀਬੀ ਪਹਿਲ ਤੇ ਕਰੇ, ਆ ਕੇ ਲੋਕਾਂ ਕੋਲ ਮਾਫੀ ਤੇ ਮੰਗੇ। ਸਿੱਖ ਕੌਮ ਦੇ ਮਾਫ ਕਰਨ ਨੂੰ ਬੜਾ ਸਭ ਤੋਂ ਪਹਿਲੀਆਂ ਚ ਜੇ ਕੋਈ ਮਾਫ ਕਰਦਾ ਸਿੱਖ ਕੌਮ ਕਰਦੀ। ਤੂੰ ਮਾਫੀ ਮੰਗ ਕਿ ਮੇਰੇ ਕੋਲ ਗਲਤੀ ਹੋ ਗਈ, ਅੱਜ ਤੋਂ ਬਾਅਦ ਮੈਂ ਤੁਹਾਡੇ ਤੁਹਾਡੀ ਧੀ ਹਾਂ, ਤੁਹਾਡੀ ਭੈਣ, ਲੋਕਾਂ ਨੇ ਮਾਫ ਕਰ ਦੇਣਗੇ।
ਪਰ ਇੱਕ ਵਾਰੀ ਜਦੋਂ ਇਹ ਇੱਕ ਵਾਰੀ ਜਦੋਂ ਇਹ ਜਦੋਂ ਆ ਰਹੇ ਸੀਗੇ ਆਪਣੇ ਕੁੱਲੂ ਤੋਂ ਚੰਡੀਗੜ੍ਹ ਵੱਲ ਨੂੰ, ਰੋਪੜ ਦੇ ਨੇੜੇ ਲੋਕਾਂ ਨੇ ਘੇਰ ਵੀ ਲਿਆ, ਬੀਬੀਆਂ ਨੇ ਘੇਰ ਵੀ ਲਿਆ।
ਪਰ
ਜਦੋਂ ਕਿਸਾਨਾਂ ਦਾ ਕਿਸਾਨੀ ਅੰਦੋਲਨ ਚੱਲ ਰਿਹਾ ਸੀਗਾ, ਉਦੋਂ ਇਹਨੇ ਮਾਫੀ ਵੀ ਮੰਗ ਲਈ ਸੀ, ਪਰ ਬਾਅਦ ਚ ਇਹਨੇ ਫਿਰ ਸਟੇਟਮੈਂਟ ਦਿੱਤੀ ਕਿ ਜੀ ਮੈਂ ਮਾਫੀ ਮੰਗ ਲਈ, ਕਹਿੰਦੇ ਬਾਅਦ ਵਿੱਚ ਉਹ ਮੇਰੇ ਨਾਲ ਹੀ ਫੋਟੋ ਖਿਚਾਉਣ ਲੱਗ ਗਏ। ਤੇ ਪਤਾ ਹੀ ਹੈ ਪੰਜਾਬੀ ਤੇ ਜੋ ਮਾਫ ਕਰਨ ਨੂੰ ਵੀ ਦੇਰ ਨਹੀਂ ਲਾਉਂਦੇ ਹੈਗੇ।
ਨਹੀਂ ਦੇਖੋ, ਉਦੋਂ ਬੀਬੀਆਂ ਨੇ ਘੇਰਿਆ ਸੀ ਵੀ ਦੱਸ ਤੂੰ ਸਾਨੂੰ ਕਿਹਾ ਉਦੋਂ ਮਾਫੀ ਮੰਗੇ, ਉਦੋਂ ਖਹਿੜਾ ਛਡਾਉਣ ਵਾਸਤੇ ਮਾਫੀ ਮੰਗੇ, ਬੰਬੇ ਜਾ ਕੇ, ਦਿੱਲੀ ਜਾ ਕੇ ਫਿਰ ਉਹਨੇ ਜ਼ਹਿਰ ਘੋਲ ਦਿੱਤਾ ਹੈਗਾ। ਠੀਕ ਹੈ, ਇਸ ਕਰਕੇ ਬੀਬੀ ਦਾ ਦਿਮਾਗ ਸਹੀ ਨਹੀਂ ਹੈਗਾ, ਇਹਨੂੰ ਆਪਣਾ ਇਲਾਜ ਕਰਵਾਉਣਾ ਚਾਹੀਦਾ ਹੈਗਾ। ਔਰ ਪੰਜਾਬ ਦੇ ਵਿੱਚ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਸੀ ਕਿ ਇਹਦੀ ਫਿਲਮ ਨਹੀਂ ਲੱਗਣੀ ਚਾਹੀਦੀ। ਫਿਲਮ ਦੀ ਵਜ੍ਹਾ ਇਹ ਨਹੀਂ ਸੀ ਕਿ ਇਹਨਾਂ ਸਿੱਖਾਂ ਦੇ ਖਿਲਾਫ ਬੋਲਦੀ ਜਾਂ ਕਿਸਾਨਾਂ ਦੇ ਖਿਲਾਫ ਬੋਲਦੀ, ਕਿਉਂਕਿ ਸਿੱਖਾਂ ਨੂੰ ਲੈ ਕੇ ਇਹਨੇ ਜਿਹੜੀ ਫਿਲਮ ਬਣਾਈ ਹੈਗੀ ਨਾ, ਉਹਦੇ 'ਚ ਕਾਫੀ ਕੰਟਰੋਵਰਸ਼ੀਅਲ ਸੀਨ ਸੀ, ਕਾਫੀ ਵਿਵਾਦਤ ਸੀਨ, ਪਤਾ ਨਹੀਂ ਸੀਨ ਕੱਟੇ ਕਿ ਨਹੀਂ ਕੱਟੇ, ਕਿਉਂਕਿ ਇਹਨਾਂ ਦੀ ਆਪਣੀ ਸੈਂਟਰ ਵਿੱਚ ਸਰਕਾਰ, ਇਹਨਾਂ ਦਾ ਆਪਣਾ ਇੱਕ ਸੈਂਸਰ ਬੋਰਡ ਹੈਗਾ। ਹੁਣ ਉਹ ਫਿਲਮ ਦੇ ਵਿੱਚ ਸਿੱਖਾਂ ਦੀ ਭੂਮਿਕਾ ਨੂੰ ਲੈ ਕੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੇ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਨੂੰ ਵਾਲੇ ਨੂੰ ਲੈ ਕੇ ਤੇ ਸਿੱਖ ਕੌਮ ਨੂੰ ਕਿਰਦਾਰ ਨੂੰ ਹੋਰ ਤਰ੍ਹਾਂ ਪੇਸ਼ ਕੀਤਾ ਗਿਆ। ਕਿਸਾਨੀ ਅੰਦੋਲਨ ਤੇ ਵੈਸੇ ਜੁੜ ਗਿਆ, ਪੁਰਾਣੀ ਲੋਕਾਂ ਦੀ ਖੁੰਦਕ ਹੈ, ਪਰ ਜਿਹੜੇ ਖਾਸ ਕਰਕੇ ਸਿੱਖਾਂ ਨੂੰ ਲੈ ਕੇ ਜਾਂ ਸੰਤਾਂ ਨੂੰ ਲੈ ਕੇ ਕੀਤੀ ਹੈ, ਉਹਨਾਂ ਤੇ ਵੀ ਲੋਕਾਂ ਨੂੰ ਇਤਰਾਜ਼। ਇਸ ਕਰਕੇ ਅੱਜ ਪੰਜਾਬ ਦੇ ਵਿੱਚ ਨਹੀਂ ਫਿਲਮ ਲੱਗੀ। ਹੁਣ ਫਿਰ ਬੀਬੀ ਨੇ ਫਿਰ ਜ਼ਹਿਰ ਘੋਲਿਆ ਗਿਆ। ਹਾਲਾਂਕਿ ਕਹਿੰਦੀ ਕਿ ਮੈਂ ਸਿੱਖ ਧਰਮ ਬੜਾ ਫੋਲੋ ਕਰਦੀ ਹਾਂ। ਜੇ ਵੀ ਇਹ Kangana Ranaut ਸਿੱਖ ਧਰਮ ਫੋਲੋ ਕਰਦੀ, ਇਹਨੂੰ ਟਿੱਪਣੀਆਂ ਕਰਨ ਦੀ ਕੀ ਲੋੜ ਸੀ? ਉਹ ਸਿੱਖ ਕੌਮ ਜਿਹਨੇ ਦੇਸ਼ ਦੀ ਆਜ਼ਾਦੀ ਵਾਸਤੇ ਵੱਧ ਕੁਰਬਾਨੀਆਂ ਕੀਤੀਆਂ, ਉਹ ਕੌਮ ਜਦੋਂ ਮੁਗਲ ਸਾਡੀਆਂ ਧੀਆਂ ਭੈਣਾਂ ਚੁੱਕ ਕੇ ਲੈ ਕੇ ਜਾਂਦੇ ਸੀ ਤੇ ਸਿੱਖ ਕੌਮ ਰੋਕਦੀ ਰਹੀ ਹੈਗੀ ਹੈ ਵੀ ਇਹ ਸਾਡੇ ਦੇਸ਼ ਦੀਆਂ ਧੀਆਂ ਭੈਣਾਂ, ਤੁਸੀਂ ਕੌਣ ਹੁੰਦੇ, ਛਡਾਉਂਦੇ ਸੀ ਨਾਲੇ ਮਾਰ ਕੇ ਭਜਾਉਂਦੇ। ਉਹ ਉਹ ਉਸ ਕੌਮ ਜਿਸ ਕੌਮ ਨੇ ਕਿਹਾ ਸੀ ਕਿ ਅਸੀਂ ਜਨੇਊ ਪਾਉਣਾ ਨਹੀਂ ਹੈਗਾ, ਉਹ ਕੌਮ ਜਿਹੜੀ ਕਹਿੰਦੀ ਹੈਗੀ ਕਿ ਅਸੀਂ ਜਨੇਊ ਲਾਉਣ ਨਹੀਂ ਦੇਣਾ ਹੈਗਾ। ਨੌਵੇਂ ਪਾਤਸ਼ਾਹ ਨੇ ਕਸ਼ਮੀਰੀ ਪੰਡਤਾਂ ਆਏ ਸੀ ਕਿ ਔਰੰਗਜ਼ੇਬ ਸਾਨੂੰ ਤੰਗ ਕਰਦਾ ਹੈਗਾ, ਉਹ ਸਾਰਿਆਂ ਨੂੰ ਪਤਾ। ਤੇ ਫਿਰ ਤੁਸੀਂ ਉਸ ਕੌਮ ਨੂੰ ਕਿਵੇਂ ਨਿੰਦਦੇ ਰਹਿੰਦੇ ਹੋ? ਉਸ ਕੌਮ ਨੂੰ ਲੈ ਕੇ ਤੁਸੀਂ ਵਾਰ-ਵਾਰ ਕਿਉਂ ਅਜਿਹਾ ਜ਼ਹਿਰ ਘੋਲ ਰਹੇ ਹੋ ਕਿ ਉਹਨਾਂ ਨੂੰ ਕਿਉਂ ਇਹ ਅਹਿਸਾਸ ਕਰਵਾਇਆ ਜਾ ਰਿਹਾ ਕਿ ਤੁਸੀਂ ਇੱਥੇ ਦੂਜੇ ਦਰਜੇ ਦੇ ਸ਼ਹਿਰੀ ਹੋ? ਅਜਿਹੀ ਸਥਿਤੀ ਦੇ ਵਿੱਚ ਹੋਰ ਵੀ ਤਾਂ ਫਿਲਮਾਂ ਲੱਗਦੀਆਂ, ਇਸ ਤੋਂ ਪਹਿਲਾਂ ਵੀ ਲੱਗੀਆਂ, ਕਿਸੇ ਨੇ ਇਤਰਾਜ਼ ਨਹੀਂ ਕੀਤਾ, ਬਾਅਦ 'ਚ ਵੀ ਲੱਗਣਾ, ਕਿਸੇ ਨੇ ਇਤਰਾਜ਼ ਨਹੀਂ ਕੀਤਾ ਹੈਗਾ। ਅਜਿਹੀ ਸਥਿਤੀ ਅੱਜ ਇਹਨੇ ਫਿਰ ਜ਼ਹਿਰ ਘੋਲ ਦਿੱਤਾ ਹੈਗਾ ਕਿ ਜੀ ਕਲਾ ਤੇ ਕਲਾਕਾਰ ਪਰੇਸ਼ਾਨ। ਤੂੰ ਕਲਾਕਾਰ ਹੈ ਨਹੀਂ ਹੈ, ਤੂੰ ਤੇ ਇੱਕ ਜ਼ਹਿਰ ਘੋਲਣ ਵਾਲੀ ਇੱਕ ਐਕਟਰਸ ਆ। ਬਾਕੀ ਵੀ ਪੰਜਾਬ ਸਮੁੱਚਾ ਪੂਰਾ ਬਾਲੀਵੁੱਡ ਪੰਜਾਬੀਆਂ ਦਾ, ਸਦੀਆਂ ਤੋਂ ਪੰਜਾਬੀਆਂ ਦਾ ਹੈਗਾ, ਉਹਨਾਂ ਤੋਂ ਕੋਈ ਤੰਗੀ ਨਹੀਂ। ਹੁਣ ਦੂਜਾ ਸਵਾਲ ਇਹ ਆ ਗਿਆ ਕਿ ਹੁਣ ਦਿਲਜੀਤ ਨੂੰ ਲੈ ਕੇ ਫੇਰ ਪੰਗਾ ਪਾ ਦਿੱਤਾ। ਇੱਕ ਇੰਟਰਵਿਊ ਦੇ ਵਿੱਚ ਜਿਹੜੇ ਕਿਹਾ ਕਿ ਜੀ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੇ ਉੱਥੇ ਹੜਦੁੰਗ ਮਚਾਉਂਦੇ ਸੀ, ਉਹਨਾਂ ਨੂੰ ਜਿਨ੍ਹਾਂ ਨੇ ਹਾਈਜੈਕ ਕਰ ਲਿਆ, ਉਹਨਾਂ ਦੀ ਅਗਵਾਈ ਦਿਲਜੀਤ ਕਰਦਾ ਸੀ। ਮਤਲਬ ਤੇਰੀ ਈਰਖਾ ਵੀ ਹੈ, ਤੇਰੀ ਜ਼ਹਿਰ ਵੀ ਹੈ। ਦਿਲਜੀਤ ਨੇ ਕਿਹਾ ਸੀ ਆ ਕੇ, ਉਹ ਤੇ ਇੱਕ ਮੁੰਡੇ ਗਏ, ਉਹਨਾਂ ਸਟੇਜ ਤੇ ਕਬਜ਼ਾ ਕਰ ਲਿਆ ਤੇ ਚਾਲੇ ਪਾਤੇ ਹੈਗੇ ਲਾਲ ਕਿਲੇ ਨੂੰ। ਉਹਦੇ ਦਿਲਜੀਤ ਦਾ ਕੀ ਸੀਨ ਆ? ਦਿਲਜੀਤ ਇਸ ਕਰਕੇ ਇਹਨੂੰ ਚੁੱਭ ਰਿਹਾ ਹੈਗਾ, ਜਾਂ ਪੱਗ ਇਸ ਕਰਕੇ ਦੁਨੀਆ ਭਰ 'ਚ ਲੋਕਾਂ ਨੂੰ ਚੁੱਭ ਰਹੀ ਹੈਗੀ ਆ, ਜਾਂ ਸਿੱਖੀ ਚੁੱਭ ਰਹੀ ਜਾਂ ਪੰਜਾਬੀ ਚੁੱਕ ਰਹੇ, ਕਿ ਪੰਜਾਬੀ ਬੁਲੰਦੀਆਂ ਤੇ ਛਾਏ ਹੋਏ ਨੇ, ਪੱਗ ਪੂਰੇ ਵਰਲਡ ਤੇ ਛਾਈ ਹੋਈ ਹੈ। ਔਰ ਪ੍ਰਧਾਨ ਮੰਤਰੀ ਉਹਨਾਂ ਨੂੰ ਸਪੈਸ਼ਲ ਬੁਲਾਇਆ, ਪ੍ਰਾਈਮ ਮਿਨਿਸਟਰ ਸਾਹਿਬ ਮਿਲੇ ਹੈਗੇ, ਇਹਨੂੰ ਲੱਗਿਆ ਕਿ ਮੈਨੂੰ ਤੇ ਪੁੱਛਿਆ ਨਹੀਂ, ਮੈਨੂੰ ਤੇ ਬੁਲਾਇਆ ਨਹੀਂ।
ਇਸ ਗੱਲ ਦੀ ਇਸ ਗੱਲ ਦੀ ਜ਼ਿਆਦਾ ਵੱਡੀ ਤਕਲੀਫ ਹੋ ਗਈ। ਮੈਂ ਦੋ ਹਜ਼ਾਰ ਚੌਦਾਂ ਤੋਂ ਇਹਨਾਂ ਦੇ ਨਾਲ ਜੁੜੀ ਹੋਈ ਹਾਂ, ਮੈਨੂੰ ਤਾਂ ਅੱਜ ਤੱਕ ਬੁਲਾਇਆ ਨਹੀਂ ਹੈਗਾ, ਨਾ ਸਮਾਂ ਦਿੱਤਾ। ਦਿਲਜੀਤ ਨੂੰ ਤਾਂ ਪ੍ਰਧਾਨ ਮੰਤਰੀ ਸਾਹਿਬ ਨੇ ਆਪ ਬੁਲਾਇਆ, ਨਾਲ ਉਹਨਾਂ ਦੇ ਗ- ਨਾਲ ਗਾਣੇ ਵੀ ਗਾਏ ਹੈਗੇ ਨੇ।
ਨਹੀਂ, ਇਹ ਨਾ ਗੱਲ ਤਾਂ ਫਿਰ ਕਰੈਕਟਰ ਦੀ ਹੈ, ਗੱਲ ਤੇ ਕਿਰਦਾਰ ਦੀ ਹੈ, ਇੱਕ ਇਖਲਾਕ ਦੀ ਹੈ। ਤੁਸੀਂ ਇੱਕ ਪਾਰਟੀ ਦੇ ਹੋ ਜਿਸ ਨੇ ਤੁ ਤੁਸੀਂ ਜ਼ਹਿਰ ਘੋਲਿਆ, ਤੁਸੀਂ ਜ਼ਹਿਰ ਘੋਲਿਆ, ਤੇਰੀ ਭੈਣ ਨੇ ਜ਼ਹਿਰ ਘੋਲਿਆ ਸਿੱਖਾਂ ਬਾਰੇ, ਪੰਜਾਬੀਆਂ ਬਾਰੇ, ਠੀਕ ਹੈ। ਤੁਸੀਂ ਹਿਮਾਚਲ 'ਚ ਜਾ ਕੇ ਇਹ ਬੋਲਦੇ ਹੋ, ਤੁਸੀਂ ਉੱਥੋਂ ਦੇ ਰਹਿਣ ਕਿ ਅਸੀਂ ਲੋਕ ਸਿੱਖਾਂ ਕੋ ਪੰਜਾਬੀਆਂ ਕੋ ਸਿੱਖਣਾ, ਉਹ ਬੜੇ ਲੜਾਕੇ ਨੇ, ਹੁੜ ਹੁੜਦੁੰਗ ਮਚਾਉਂਦੇ ਨੇ, ਨਸ਼ੇ ਕਰਦੇ ਨੇ। ਇਹ ਚੀਜ਼ਾਂ ਕੌਣ ਉਹ ਤੈਨੂੰ ਕੀ ਬੋਲੋ? ਹਿਮਾਚਲ 'ਚ ਨਸ਼ਾ ਨਹੀਂ ਹੈਗਾ, ਬੰਬੇ 'ਚ ਨਸ਼ਾ ਨਹੀਂ ਹੈਗਾ, ਗੋਆ 'ਚ ਨਸ਼ਾ ਨਹੀਂ, ਦਿੱਲੀ 'ਚ ਨਸ਼ਾ ਨਹੀਂ, ਤੁਹਾਡਾ ਕੰਟਰੋਲ। ਰੇਵ ਪਾਰਟੀਆਂ ਬਾਲੀਵੁੱਡ ਵਾਲੇ ਆਪ ਰੇ ਰੇਵ ਪਾਰਟੀਆਂ ਕਰਦੇ ਨੇ, ਕਿੰਨਾ ਉੱਥੇ ਹੀਰੋਇਨ ਤੇ ਸਮੈਕ ਪੀਂਦੇ ਨੇ ਇਹ ਬਾਲੀਵੁੱਡ ਵਾਲੇ। ਉਹ ਜਾਣ ਬੁੱਝ ਕੇ ਜੋ ਟਾਰਗੇਟ ਕਰਦੀ, ਕਿਉਂਕਿ ਨਾ ਦੇ ਤੁਸੀਂ ਨਾ ਦੇ ਐਕਟਰ ਰਹੇ ਹੋ, ਇੱਕ ਤੁਸੀਂ ਤੁਹਾਡਾ ਏਜੰਡਾ ਵਾ ਮਿਨੋਰਟੀ ਨੂੰ ਮਾੜਾ ਚੰਗਾ ਦਿਖਾ ਕੇ ਤੁਸੀਂ ਏਜੰਡਾ ਪੇਸ਼ ਕਰਦੇ ਹੋ, ਮਿਨੋਰਟੀ ਨੂੰ ਤੰਗ ਪਰੇਸ਼ਾਨ ਕਰਕੇ ਤੁਸੀਂ ਆਪਣੇ ਮਨਸੂਬੇ ਕੰਮ ਕਰਨਾ ਚਾਹੁੰਦੇ। ਹੁਣ ਪਤਾ ਕਿ ਦਿੱਲੀ ਇਲੈਕਸ਼ਨ ਹੈਗੀ ਆ, ਕਿਉਂਕਿ ਉਹਦੇ 'ਚ ਇੰਦਰਾ ਗਾਂਧੀ ਦਾ ਰੋਲ ਆਉਂਦਾ ਹੈਗਾ। ਇੰਦਰਾ ਗਾਂਧੀ ਨੂੰ ਲੈ ਕੇ ਜਿਹੜੇ ਸਿੱਖ ਨੇ ਉਹ ਹਮੇਸ਼ਾ ਭੜਕਦੇ ਰਹਿੰਦੇ ਹੈਗੇ ਨੇ ਵੀ ਦਿੱਲੀ ਦੇ ਵਿੱਚ ਜਿਹੜਾ ਸਿੱਖ ਵੋਟ ਵੋਟ ਆ ਉਹ ਕਾਂਗਰਸ ਨੂੰ ਨਹੀਂ ਪਊਗਾ, ਬੀਜੇਪੀ ਨੂੰ ਪਊਗਾ। ਇਹ ਸਾਰੀ ਗੇਮ ਦਾ ਹਿੱਸਾ ਸੀ ਵੀ ਜੇ ਸਿੱਖ ਕਾਂਗਰਸ ਪੰਜਾਬ ਦੇ ਵਿੱਚ ਸਰਕਾਰਾਂ ਕਾਂਗਰਸ ਦੀਆਂ ਬਣਦੀਆਂ ਹੈਗੀਆਂ, ਉਹ ਕਾਂਗਰਸ ਜਿਹਨੇ ਦਰਬਾਰ ਸਾਹਿਬ 'ਤੇ ਹਮਲਾ ਕੀਤਾ, ਅਕਾਲ ਤਖਤ ਸਾਹਿਬ ਢਾਇਆ ਗਿਆ, ਦਿੱਲੀ ਦੇ ਵਿੱਚ ਸਿੱਖ ਕੋਹ ਕੋਹ ਕੇ ਮਾਰੇ ਗਏ, ਵੀ ਇਹ ਫਿਲਮਾਂ ਦੇ ਰਾਹੀਂ ਲੋਕੀ ਟੁੱਟ ਜਾਣਗੇ। ਇਹ ਇਹ ਬੀਜੇਪੀ ਦੀ ਕੋਸ਼ਿਸ਼ ਆ।
ਇਸ ਫਿਲਮ ਦਾ ਜਿਹੜਾ ਵਿਵਾਦ ਆ ਉੱਥੋਂ ਸ਼ੁਰੂ ਹੁੰਦਾ ਜਦੋਂ ਜਿਹੜਾ ਟ੍ਰੇਲਰ ਹੁੰਦਾ, ਉਹਦੇ ਵਿੱਚ ਸੰਤ ਭਿੰਡਰਾਂਵਾਲੇ ਦੀ ਜਿਹੜੀ ਉੱਥੇ ਸਪੀਚ ਦਿਖਾਈ, ਉਹਦੇ ਵਿੱਚ ਉਹਨਾਂ ਨੂੰ ਖਾਲਿਸਤਾਨੀ ਮੰਗ ਖਾਲਿਸਤਾਨ ਮੰਗਦੇ ਹੋਏ ਦਿਖਾਈ ਗਿਆ। ਪਰ ਲੋਕਾਂ ਦਾ ਤਾਂ ਕਹਿਣਾ ਹੈਗਾ, ਇਹਨਾਂ ਨੇ ਕਦੀ ਵੀ, ਸੰਤ bhindranwale ਸਾਹਿਬ ਨੇ ਕਦੀ ਵੀ ਮੰਗੀ ਨਹੀਂ ਹੈਗੀ, ਖਾਲਿਸਤਾਨ ਦੀ ਮੰਗ ਨਹੀਂ ਕੀਤੀ ਹੈਗੀ।
ਦੇਖੋ, ਇਹ ਇੱਕ ਖਾਲਿਸਤਾਨ ਦਾ ਪ੍ਰੀ ਪਲੈਨਡ ਹਿੱਸਾ ਬਣਾਇਆ ਗਿਆ ਸੀ। ਉਹਦੇ ਸੰਤਾਂ ਦੀਆਂ ਕਈ ਇੰਟਰਵਿਊਆਂ ਪਈਆਂ ਹੈਗੀਆਂ ਟੀਵੀਆਂ ਤੇ, YouTube 'ਤੇ ਪਈਆਂ। ਉਹਨਾਂ ਨੂੰ ਅਕਸਰ ਜਿਹੜੇ ਦਿੱਲੀ ਦਾ ਮੀਡੀਆ ਜਿਹੜਾ ਸੀ, ਜਿਹੜਾ ਸਰਕਾਰਾਂ ਦਾ ਸਪਾਂਸਰਡ ਮੀਡੀਆ ਸੀ, ਜਾਂ ਚੰਡੀਗੜ੍ਹੋਂ ਜਿਹੜੇ ਜਾਂਦੇ ਸੀ, ਉਹ ਸਾਰਾ ਸਪਾਂਸਰਡ ਹੁੰਦਾ ਸੀ ਵੀ ਤੁਸੀਂ ਜਾ ਕੇ ਇਹ ਸਵਾਲ ਜ਼ਰੂਰ ਪੁੱਛ। ਉਹ ਕਹਿੰਦੇ ਤੁਹਾਨੂੰ ਖਾਲਿਸਤਾਨ ਚਾਹੀਦਾ, ਕਹਿੰਦੇ ਕਿ ਆਪਾਂ ਮੰਗਦੇ ਨਹੀਂ ਹੈਗੇ, ਪਰ ਜੇ ਸਾਨੂੰ ਕੋਈ ਦਊਗਾ ਤਾਂ ਅਸੀਂ ਨਾ ਨਹੀਂ ਕਰਦੇ ਹੈਗੇ ਨਾ। ਪਰ ਇਹਨਾਂ ਨੇ ਕਿਹਾ ਸੀ ਕਿ ਮੇਰੇ ਕਤਲ ਤੋਂ ਬਾਅਦ ਇਹ ਨੀਂਹ ਰੱਖੀ ਜਾਊਗੀ, ਪਰ ਉਹਨੇ ਕਦੇ ਡਾਇਰੈਕਟ ਮੰਗਿਆ ਨਹੀਂ। ਉਹਨਾਂ ਨੂੰ ਪਤਾ ਸੀ ਕਿ ਅਸੀਂ ਮੰਗਣਾ ਨਹੀਂ ਤੇ ਸਾਨੂੰ ਮਿਲਣਾ ਨਹੀਂ, ਸੈਂਟਰ ਨੇ ਸਾਨੂੰ ਦੇਣਾ ਨਹੀਂ ਹੈਗਾ, ਤੇ ਜੇ ਦੇ ਦੇਣਗੇ, ਉਹ ਕਹਿੰਦੇ ਕਿ ਅਸੀਂ ਮੰਗਦੇ ਨਹੀਂ ਆ, ਜੇ ਦੇ ਦੇਣਗੇ ਤੇ ਅਸੀਂ ਇਨਕਾਰ ਨਹੀਂ ਕਰਾਂਗੇ। ਗੱਲ ਤਾਂ ਇਹ ਸੀ। ਹੁਣ ਸਵਾਲ ਹੈ ਕਿ ਇਹ ਚੀਜ਼ਾਂ ਜਾਣਬੁੱਝ ਕੇ ਇੱਦਾਂ ਦੇ ਮਾਹੌਲ ਘੜਿਆ ਜਾ ਰਿਹਾ ਹੈਗਾ, ਕਿਉਂਕਿ ਮਿਨੋਰਟੀ ਨੂੰ ਟਾਰਗੇਟ ਰੱਖ ਕੇ ਇੰਡੀਆ ਦੇ ਵਿੱਚ ਸਰਕਾਰਾਂ ਪਹਿਲਾਂ ਵੀ ਬਣੀਆਂ ਤੇ ਹੁਣ ਵੀ ਬਣ ਬਣ ਰਹੀਆਂ ਨੇ ਤੇ ਗਾਂਹ ਵੀ ਬਣਨਗੀਆਂ। ਇਸ ਕਰਕੇ ਚਾਹੇ ਈਸਾਈ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਨੇ, ਇਹ ਹਮੇਸ਼ਾ ਟਾਰਗੇਟ 'ਤੇ ਰਹੇ ਨੇ ਮੈਜੋਰਟੀ ਦੇ। ਇਸ ਕਰਕੇ ਵੋਟਾਂ ਦਾ ਰਾਜ ਆ ਇਸ ਇਹ ਜਿਹੜੀ ਸਥਿਤੀ ਹੈ। ਪਰ Kangana ਰਣੌਤ ਨੂੰ ਚਾਹੀਦਾ ਕਿ ਤੂੰ ਤੇ ਹਿਮਾਚਲ ਚੋਂ, ਹਿਮਾਚਲ ਪੰਜਾਬ ਦਾ ਹਿੱਸਾ, ਪੰਜਾਬ ਚੋਂ ਨਿਕਲ ਗਿਆ, ਤੁਸੀਂ ਪੰਜਾਬੀ ਕਲਚਰ ਨੂੰ, ਸਿੱਖੀ ਕਲਚਰ ਨੂੰ ਚੰਗੀ ਤਰ੍ਹਾਂ ਸਮਝਦੇ ਹੋ। ਇਸ ਇਹ ਪੰਜਾਬ, ਹਰਿਆਣਾ, ਹਿਮਾਚਲ ਇਹ ਸਾਡਾ ਹੀ ਲਾਣਾ ਨਾ, ਪੰਜਾਬ ਦਾ ਹੀ ਨਾ, ਪੰਜਾਬ ਚੋਂ ਨਿਕਲੇ ਨਾ। ਪੰਜਾਬ ਇੱਕ ਆਪਣੇ ਆਪ 'ਚ ਇੱਕ ਸਟੇਟ ਰਿਹਾ, ਸਟੇਟ ਇੱਕੋ ਇੱਕ ਸਟੇਟ ਸੀ ਜਿਹੜਾ ਪੂਰੇ ਅੰਗਰੇਜ਼ਾਂ ਨੇ ਰਾਜ ਕਰ ਲਿਆ, ਪਰ ਇੱਥੇ ਮਹਾਰਾਜਾ ਰਣਜੀਤ ਸਿੰਘ ਦੇ ਮਰਨ ਤੋਂ ਬਾਅਦ ਰਾਜ ਕੀਤਾ ਹੈਗਾ।
ਨਹੀਂ, ਮੰਡੀ ਦੇ ਵਿੱਚ ਜਿੱਥੋਂ ਰਹਿਣ ਵਾਲੀ ਹੈ, ਮੰਡੀ ਦੇ ਵਿੱਚ ਮੰਡਿਆਲ ਭਾਸ਼ਾ ਬੋਲੀ ਜਾਂਦੀ ਹੈਗੀ ਹੈ, ਉਹਦੇ ਵਿੱਚ ਪੰਜਾਬੀ ਟੱਚ ਬਹੁਤ ਜ਼ਿਆਦਾ ਹੈਗਾ।
ਪੰਜਾਬੀ ਟੱਚ ਭਾਵੇਂ ਨਾ ਵੀ, ਪਰ ਹਿਮਾਚਲ ਤੇ ਹਰਿਆਣਾ ਹਿੱਸਾ ਰਿਹਾ ਨਾ ਜੀ ਪੰਜਾਬ ਦਾ। ਤੁਸੀਂ ਪੰਜਾਬੀ ਉੱਦਾਂ ਕਹਿੰਦੇ ਕਿ ਮੈਂ ਫੋਲੋ ਕਰਦੀ, ਮੈਂ ਚੰਡੀਗੜ੍ਹ ਪੜ੍ਹੀ ਆ। ਤੁਸੀਂ ਕਾਹਦੇ ਪੜ੍ਹੇ ਹੋ? ਕਿਸੇ ਇਸ ਕਿਹੜੇ ਸਕੂਲ ਦੇ ਵਿੱਚ ਹੈ, ਕਿਹੜੀ ਯੂਨੀਵਰਸਿਟੀ, ਕਿਹੜੀ ਕਿਤਾਬਾਂ ਦੇ ਵਿੱਚ ਹੈ ਇੱਕ ਧਰਮ ਬਾਰੇ ਇਹ ਲਿਖਿਆ ਕਿ ਉਸ ਧਰਮ ਬਾਰੇ ਜ਼ਹਿਰ ਘੋਲਿਆ ਜਾਵੇ? ਇਸ ਕਰਕੇ ਇਹ ਜਿਹੜੀ ਫਿਲਮ ਦਿਖਾਈ ਗਈ ਉਹਦੇ ਸੀਨ ਇਤਰਾਜ਼ ਸੀ, ਸੈਂਸਰ ਬੋਰਡ ਨੂੰ ਸੀਨ ਕੱਟਣੇ ਚਾਹੀਦੇ ਹੈਗੇ ਸੀ ਕਿ ਕਿਸੇ ਦੀਆਂ ਵੀ, ਇੰਡੀਆ ਸਾਰਿਆਂ ਦਾ, ਕਿਸੇ ਇੱਕ ਧਰਮ ਦਾ ਨਹੀਂ, ਕਿਸੇ ਇੱਕ ਪਾਰਟੀ ਦਾ ਨਹੀਂ ਆ। ਇਸ ਕਰਕੇ ਅਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ, ਮਨੋਰੰਜਨ ਦਾ ਸਾਧਨ ਹੋਣਾ ਚਾਹੀਦਾ ਫਿਲਮ, ਜ਼ਹਿਰ ਘੋਲਣਾ ਨਹੀਂ ਚਾਹੀਦਾ। ਇੱਥੇ ਫਿਲਮਾਂ ਕੀ ਬਣ ਰਹੀਆਂ, ਜ਼ਹਿਰ ਘੋਲਿਆ ਜਾ ਰਿਹਾ, ਐਂਟਰਟੇਨਮੈਂਟ ਦਾ ਸਾਧਨ ਨਹੀਂ ਹੈਗਾ, ਸਿਆਸੀ ਏਜੰਡੇ ਨੇ। ਇਹ ਸਿਆਸੀ ਏਜੰਡੇ ਦੇ ਤਹਿਤ ਫਿਲਮਾਂ ਬਣੀਆਂ ਨੇ, ਚਾਹੇ ਉਹ ਕਸ਼ਮੀਰ ਫਾਈਲ ਸੀ ਕਿਉਂਕਿ ਉੱਥੇ ਮੁਸਲਮਾਨਾਂ ਨੂੰ ਟਾਰਗੇਟ ਕੀਤਾ ਗਿਆ ਸੀ, ਇਹ ਐਮਰਜੈਂਸੀ ਜਿਹੜੀ ਕੀਤੀ ਗਈ ਇਹਦੇ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ। ਹਾਲਾਂਕਿ ਬਾਲੀਵੁੱਡ ਜਾਂ ਕਿਸੇ ਵੀ ਸਟੇਟ ਦਾ ਆਪਣਾ ਜਿਹੜਾ ਸਿਨੇਮਾ ਸਿਰਫ ਤੇ ਸਿਰਫ ਮਨੋਰੰਜਨ ਦਾ ਸਾਧਨ ਹੁੰਦਾ, ਸਮਾਜ ਨੂੰ ਸੇਧ ਦੇਣ ਵਾਲੀ ਗੱਲ ਹੁੰਦੀ, ਪਰ ਇੱਥੇ ਪੋਲੀਟੀਕਲ ਏਜੰਡੇ ਸੈੱਟ ਕੀਤੇ ਜਾ ਰਹੇ ਨੇ। ਇਸ ਕਰਕੇ ਅਜਿਹੀਆਂ ਫਿਲਮਾਂ ਦਾ ਵਿਰੋਧ ਉਹ ਤੇ ਸੈਂਸਰ ਬੋਰਡ ਨੂੰ ਚਾਹੀਦਾ ਸੀ ਕਿ ਜਿਹੜੇ ਇਤਰਾਜ਼ ਸੀਨ ਨੇ ਉਹ ਬਾਹਰ ਕੱਢਣੇ ਚਾਹੀਦੇ ਹੈਗੇ ਨੇ ਤੇ ਲੋਕੀ ਪਸੰਦ ਕਰਨਗੇ। ਪਰ ਜਦੋਂ ਤੁਸੀਂ ਜਾਣਬੁੱਝ ਕੇ ਇੱਕ ਕੌਮ ਨੂੰ ਜਾਣ ਕੇ ਤੰਗ ਕਰੋਗੇ, ਉਹਦਾ ਫਿਰ ਰਿਐਕਸ਼ਨ ਤੇ ਹੁੰਦਾ ਹੀ ਆ ਨਾ ਜੀ।